ਸੇਬਾਂ ਦੇ ਨਾਲ ਭਰਿਆ ਹੋਇਆ ਟਰੱਕ ਪਲਟ ਚੁੱਕਿਆ ਹੈ ਚਾਰੇ ਪਾਸੇ ਸੇਬ ਹੀ ਸੇਬ ਹੋ ਚੁੱਕੇ ਨੇ ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿਨ੍ਹਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਇਹ ਟਰੱਕ ਹੈ ਜੋ ਸੇਬਾਂ ਦੇ ਨਾਲ ਭਰਿਆ ਹੋਇਆ ਸੀ ਪਰ ਅਸੰਤੁਲਨ ਹੋਣ ਕਰਕੇ ਇਹ ਟਰੱਕ ਪਲਟ ਜਾਂਦਾ ਹੈ ਤੇ ਇਸ ਦੇ ਵਿੱਚ ਜੋ ਪਏ ਸੇਬ ਹੁੰਦੇ ਨੇ ਉਹ ਵੀ ਸੜਕ ਉੱਤੇ ਖਿਲੜ ਜਾਂਦੇ ਨੇ ਜਿਸ ਤਰ੍ਹਾਂ ਕਾਫੀ ਜ਼ਿਆਦਾ ਸਟ੍ਰਾਈਵਰ ਦਾ ਨੁਕਸਾਨ ਹੋਇਆ ਤੇ ਇਸ ਘਟਨਾ ਵਿਚਾਲੇ ਟਰੱਕ ਡਰਾਈਵਰ ਵੀ ਜ਼ਖਮੀ ਹੋ ਚੁੱਕਿਆ ਤੇ ਸੇਵਾ ਦਾ ਵੀ ਭਾਰੀ ਨੁਕਸਾਨ ਹੋ ਚੁੱਕਿਆ ਇਹ ਤਸਵੀਰਾਂ ਜਿਹੜੀਆਂ ਨੇ ਫੱਤੇਗੜ ਚੂੜੀਆਂ ਲੋਧੀ ਨੰਗਰ ਨੇੜੇ ਪੈਟਰੋਲ ਪੰਪ ਦੇ ਨੇੜੇ ਵਾਪਰਿਆ ਜਿੱਥੇ ਸੇਵਾ ਦੇ ਰਾਤ ਪਰਿਆ ਹੋਇਆ ਟਰੱਕ ਪਲਟ ਪਲਟ ਜਾਂਦਾ ਜਿਸ ਦੇ ਨਾਲ ਟਰੱਕ ਦੇ ਡਰਾਈਵਰ ਜ਼ਖਮੀ ਹੋ ਜਾਂਦਾ ਹੈ ਸੇਵਾਦੀਪ ਪਾਰੀ ਬਰਬਾਦ ਹੋ ਜਾਂਦੀ ਹੈ ਪੁਲਿਸ ਦੇ ਪ੍ਰਸ਼ਾਸਨ ਪਹੁੰਚਦਾ ਹੈ ਮਾਮਲੇ ਦੀ ਤਫ਼ਤੀਸ਼ ਸ਼ੁਰੂ ਕਰ ਦਿੱਤੀ ਜਾਂਦੀ ਹੈ ਫਿਲਹਾਲ ਇਸ ਮਾਮਲੇ ਵਿੱਚ ਟਰੱਕ ਡਰਾਈਵਰ ਦੇ ਮਾਲਕ ਕਸ਼ਮੀਰ ਸਿੰਘ ਅਤੇ ਉਸ ਦੀ ਪਤਨੀ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪੰਜ ਦਿਨ ਪਹਿਲਾਂ ਸ਼੍ਰੀਨਗਰ ਸੁਪਰ ਤੂ ਸੇਵਾਦੀਆਂ ਪਰੀਆਂ ਪੇਟੀਆਂ ਦੇ ਨਾਲ ਭਰਿਆ ਟਰੱਕ ਲੁਧਿਆਣਾ ਜਾਣ ਦੇ ਲਈ ਭਰਿਆ ਗਿਆ ਸੀ ਤੇ ਰਸਤੇ ਦੇ ਵਿੱਚ ਟਰੱਕ ਦੇ ਗিয়ার ਬਾਕਸ ਦੇ ਵਿੱਚ ਅਚਾਨਕ ਖਰਾਬੀ ਆ ਜਾਂਦੀ ਹੈ ਜਿਸ ਨੂੰ ਠੀਕ ਕਰਵਾਉਣ ਦੇ ਲਈ ਅਜਨਾਲੇ ਜਾ ਰਹੇ ਸੀ ਜਦ ਫਤਿਹਗੜ ਚੁੜੀਏ ਦੇ ਨਜ਼ਦੀਕ ਲੋਧੀ ਨੰਗਲ ਪਹੁੰਚ ਤੇ ਅਚਾਨਕ ਪ੍ਰਕਿਰਤੀ ਸੰਤੁਲਨ ਦੇ ਵਿਗੜਨ ਦੇ ਨਾਲ ਟਰੱਕ ਸਫੇਦੇ ਦੇ ਵਿੱਚ ਜਾ ਟਕਰਾਇਆ ਅਤੇ ਖੇਠਾਂ ਛੋਣੇ ਦੀ ਫਸਲ ਦੇ ਵਿੱਚ ਜਾ ਟੱਕਿਆ ਜਿਸ ਕਰਕੇ ਟਰੱਕ ਅਤੇ ਸੇਬਦਨ ਨਾਲ ਭਰੀਆਂ ਪੇਟੀਆਂ ਦਾ ਪਾੜੀ ਨੁਕਸਾਨ ਹੋ ਚੁੱਕਿਆ ਹਾਲਾਂਕਿ ਕਾਜ਼ੀ ਮੁਸ਼ਕਕਤ ਦੇ ਨਾਲ ਉਸ ਡਰਾਈਵਰ ਨੂੰ ਕੱਢ ਕੇ ਹਸਪਤਾਲ ਵੀ ਭੇਜਿਆ ਗਿਆ ਜਿੱਥੇ ਮੜਲੀ ਸਾਇਤ ਦਿਨ ਤੋਂ ਬਾਅਦ ਉਸੇ ਛੁੱਟੀ ਕਰ ਦਿੱਤੀ ਗਈ ਹੈ ਫਿਲਹਾਲ ਪੂਰੇ ਘਟਨਾ ਕ੍ਰਮ ਨੂੰ ਬਿਆਨ ਕਰਨ ਦੌਰਾਨ ਕੀ ਕੁਝ ਕਹਿੰਦੇ ਨਜ਼ਰ ਆਏ ਸੁਣਦੇ ਹਾਂ ਮੀਰ ਜੰਮੀ ਪਤਾ ਨਹੀਂ ਕਿਸ ਨਹੀਂ ਚੇਜ ਹੀ ਕਾ ਤੁਹਾਡੀ ਗੱਡੀ ਦਾ ਇੱਥੇ ਐਕਸੀਡੈਂਟ ਹੋਇਆ ਕਾਫੀ ਜਿਹੜਾ ਨੁਕਸਾਨ ਹੋ ਗਿਆ ਗੱਡੀ ਦਾ ਵੀ ਨੁਕਸਾਨ ਹੋਇਆ ਜਿਹੜਾ ਲੋਡ ਸੀ ਸੀਗਾ ਕੇ ਉਹਦਾ ਵੀ ਕਾਫੀ ਨੁਕਸਾਨ ਹੋਇਆ ਇਹ ਇਸ ਤਰ੍ਹਾਂ ਇਹ ਹਾਦਸਾ ਵਾਪਰਿਆ ਪਤਾ ਲੱਗਾ ਰਹਾਂ ਲਗਾਏ ਤੇ ਪਿੰਡੋਂ ਫੋਨ ਕਰ ਫੇਰੀ ਆਏ ਇਹ ਕਿਹੜੇ ਬੰਦੇ ਦੀ ਗੱਡੀ ਆ ਇਹ ਬੱਲਣਵਾਗ ਤੋਂ ਇਹ ਬਟਾਲਾ ਨਹੀਂ ਦੀ ਨਹੀਂ ਬੱਲਣਵਾਰ ਪੈਂਦਾ ਇਹ ਇ ਨਾਲੋਂ ਅੱਗੇ ਇਹ ਹੁਣ ਗੱਡੀ ਬੱਲਣਵਾਗ ਚੱਲੀ ਹੀ ਜਾਂਦੀ ਨਹੀਂ ਇਹਨੇ ਲੁਧਿਆਣੇ ਜਾਣੇ ਗੱਡੀ ਦਾ ਕੰਮ ਕਰਾ ਦਿੱਤੀ ਥੋੜਾ ਜਾਂ ਇੱਧਰ ਕਿਤਰਾ ਗੱਡੀ ਆ ਇਹ ਤਾਂ ਗੇਰ ਦਾ ਕੰਮ ਕਰਾਇਆ ਸੀ ਨਾ ਗੇਰ ਦੇ ਮਿੱਤਰੀ ਕੋਲ ਕਹਿੰਦਾ ਮੈਂ ਉਹਨੂੰ ਦਿਖਾਉਣਾ ਹੋਰ ਜੇ ਉਹਨੂੰ ਦਿਖਾਉਣ ਦਾ ਫਾਇਦਾ ਕੋਈ ਨਹੀਂ ਅੱਛਾ ਪਤਾ ਲੱਗਾ ਕਿਸ ਤਰ੍ਹਾਂ ਇਹ ਹੋਇਆ ਵਾ ਇਹ ਇਹ ਨਹੀਂ ਪਤਾ ਲੱਗਾ ਸਾਨੂੰ ਫੋਨ ਗਿਆ ਤੇ ਫੇਰ ਸਾਨੂੰ ਪਤਾ ਲੱਗਾ ਇਹ 10-10 ਗਾਂਵਾਂ ਦੀਆਂ ਫੋਨ ਕੀਤੇ ਤੇ ਫੇਰ ਸਾਨੂੰ ਪਤਾ ਲੱਗਾ ਡਰਾਈਵਰ ਕਿੱਥੋਂ ਦਾ ਡਰਾਈਵਰ ਨੂੰ ਲੜਕਾ ਮਿਲ ਆਇਆ ਹਾਂਜੀ 67 ਲੱਗੀਆਂ ਗਿਆ ਹੁਣ ਲੱਗਦੇ ਪਤਾ ਤੇ ਇਹ ਲੁਧਿਆਣੇ ਕਿਹੜੀ ਕੰਪਨੀ ਦਾ ਛੇ ਆ ਇਹ ਪਤਾ ਨਹੀਂ ਹੁਣ ਮੁੰਡੇ ਨੂੰ ਪਤਾ ਕਿਹੜੀ ਕੰਪਨੀ ਦਾ ਲੱਗੀ ਹੋਊ ਕੰਪਨੀ ਨਾ ਕੋਈ ਪਤਾ ਹੁਣ ਉਹਦੀ ਕਿਹਣੀ ਹੋਗੀ ਕਈ ਵਾਰੀ ਸਾਨੂੰ ਜਿਆਦਾ ਨੇ ਫੋਨ ਕੀਤਾ ਮੈਂ ਆਉਂ ਚਲੇ ਆਵਾ ਤੇ ਮੈਂ ਤੁਹਾਡੇ ਘਰ ਲੜਕੇ ਹੜੇ ਨਹੀਂ ਕੀਤਾ ਹਾਂਜੀ ਮੇਜਰ ਮਨੇ ਫੋਨ ਕੀਤਾ ਮੈਂ ਆ ਚੱਲੇ ਆਵਾ ਤੇ ਬੇਟੀ ਦਾ ਕੰਮ ਕਰਾ ਕੇ ਮੈਂ ਤੜਕੇ ਜਾਣਾ ਚਾਹ ਰਾ ਜੀ ਫਿਰ ਫਿਰ ਮੇਰਾ ਕੋਈ ਫੋਨ ਤੇ ਬੰਦ ਹੋ ਗਏ ਫੋਨ ਜਿ ਨਾਲੇ ਅਸੀਂ ਆਣ ਕੇ ਲਾਇ ਪਿੰਡ ਨੂੰ ਆਉਂਦੇ ਸੀ ਇਹ ਕਿਹੜਾ ਪਿੰਡ ਸਰਦ ਬੱਲੜ ਵਾਲੀ ਦੇ ਜਿ ਨਾਲੇ ਆਏ ਸਾਂ ਇਹ ਅਸੀਂ ਨਾਲੇ ਦੇ ਲੱਗਿਆ ਹਾਂ ਜੀ ਜਿ ਨਾਲੇ ਇਹ ਆ ਗਏ ਜਿ ਨਾਲੇ ਜਿਗਦੇ ਆਲੇ ਰੋਡ ਤੇ ਹਾਂ ਜੀ ਜੋ ਹੁਣ ਬੰਦ ਆ ਗਿਆ ਕਿ ਤੁਹਾਨੂੰ ਹਾਂ ਫਿਰ ਫੋਨ ਪਤਾ ਕਰ ਦੇ ਜੀ ਦੱਸਿਆ ਗਾਂਝ ਦਾ ਫੂਟ ਰਿਆ ਉਹਦਾ ਮੁੰਡਾ ਡਰਾਈਵਰ ਤੇ ਗਾਂ ਗਾਂਝ ਗਾਂ ਫੋਨ ਕਰ ਦਿੱਤਾ ਫਿਰ ਸਾਨੂੰ ਪਤਾ ਲੱਗ ਗਿਆ ਕਿੰਨਾ ਨੁਕਸਾਨ ਹੋਇਆ ਉਸ ਦਾ ਸਾਥ ਬਹੁਤ ਜ਼ਿਆਦਾ ਹੋਇਆ ਗੱਡੀ ਆਉਂਦੀ ਸਿਰਨਗਰ ਤੋਂ ਤੇ ਸੁਪਰ ਤੋਂ ਭਰ ਕੇ ਆ ਰਹੀ ਹੈ ਸਾਡੇ ਰਿਸ਼ਤੇਦਾਰਾਂ ਦੀ ਹੈ ਤੇ ਅੱਜ 5 ਦਿਨ ਅੱਜ ਤੋਂ ਪਹਿਲਾਂ ਗੱਡੀ ਆ ਰਹੀ ਹੈ ਬਿਲਕੁਲ ਠੀਕ ਠਾਕ ਪਿੱਛੇ ਆ ਰਹੀ ਹੈ ਗੱਡੀ ਦੇ ਗੇਅਰ ਦਾ ਕੰਮ ਹੋਣਾ ਵਾਲਾ ਸੀ ਮੁੰਡੇ ਡਰਾਈਵਰ ਨੇ ਮੇਜਰ ਨੇ ਕਿਹਾ ਵੀ ਗੱਡੀ ਦਾ ਹੀ ਲਾ ਲੋ ਕੰਮ ਕਰਵਾ ਲਈਏ ਸਾਨੂੰ ਲੱਗੇ ਅਜ ਨਾਲਾ ਲੱਗੇ ਪੈਂਦਾ ਆਪਾਂ ਕੰਮ ਕਰਵਾਈ ਦਾ ਗੱਡੀਆਂ ਦਾ ਉੱਥੇ ਉੱਥੇ ਗੱਡੀ ਦਾ ਕੰਮ ਕਰਵਾ ਰਿਆ ਤੇ ਫਰੇ ਗੜ ਦੇ ਲਾਗੇ ਪਿੱਛੇ ਆਣ ਕੇ ਚਲਦੀ ਚਲਦੀ ਗੱਡੀ ਸਪੈਦੇ ਚ ਵੱਜੀ ਆ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਮੇਰਾ ਨਾਮ ਰਣਜੀਤ ਸਿੰਘ ਆਪਣਾ ਲਾਗੇ ਘਰ ਜਿੱਥੇ ਗੱਡੀ ਪਲਟੀ ਆ ਤੇ ਆਪਣਾ ਵਿਚਾ ਵੀਰ ਦਾ ਵੀ ਹਸਪਤਾਲ ਲੈ ਕੇ ਆ ਮੌਕੇ ਤੇ ਆ ਕੇ ਟਰੈਕਟਰ ਨਾਲ ਵੀਰ ਨੂੰ ਵਿੱਚੋਂ ਕੱਢਤਾ ਸੀ ਮਤਲਬ ਕੋਈ ਜ਼ਿਆਦਾ ਸੱਟ ਨਹੀਂ ਤੇ ਵਿੱਚ ਵਿੱਚ ਫਸ ਗਿਆ ਸੀ ਹਾਂਜੀ ਵਿੱਚ ਫਸ ਗਿਆ ਸੀ ਮਤਲਬ ਉਹ ਸਟੀਰਿੰਗ ਦੇ ਪੈਰਲ ਤਾਂ ਆ ਗਿਆ ਸੀ ਵਿੱਚ ਗੱਡੀ ਵਗੋਂ ਸਾਰੀ ਦੇਖੋ ਟੁੱਟੀ ਆ ਤੇ ਮੌਕੇ ਦੇ ਸਾਬ ਹਣੀ ਆਏ ਪੁਲਿਸ ਮਲਾਜਮ ਆਪਣੇ ਇਹ ਹੋਂਦੇ ਇੱਥੇ ਮੌਜੂਦ ਨੇ ਮਤਲਬ ਕੋਈ ਇੱਥਾ ਚੀਜ਼ ਨਹੀਂ ਕਿਸੇ ਨੇ ਛੜੀ ਕੋਈ ਇੱਕ ਸੇਤਕ ਨਹੀਂ ਗਿਆ ਬਾਕੀ ਸ਼ਾਂਦੇ ਹੋ ਗਿਆ ਜੀ ਹਾਂਜੀ ਨਹੀਂ ਪਹਿਲਾਂ ਵੱਡੀ ਗੱਲ ਕੋਈ ਨਹੀਂ ਅੱਛਾ ਕਿਸੇ ਨੇ ਕਿਸੇ ਨੇ ਕੋਈ ਨਹੀਂ ਕੋਈ ਕੋਈ ਦਿੱਕਤ ਵਾਲੀ ਗੱਲ ਨਹੀਂ ਬਾਕੀ ਮਲਾਜਮ ਸਾਹਿਬ ਹੋਂਦੇ ਇੱਥੇ ਕੋਲ ਬੈਠੇ ਨੇ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਮੇਜਰ ਸਿੰਘ ਨਾ ਆਇਆ ਮੇਰਾ ਤੇ ਮਾਸਰੀਨਾ ਦਾ ਤੋ ਲੈ ਕੇ ਆਉਂਦਾ ਪਰ ਤੋਂ ਰੋਜ ਤੋ ਤੁੰਮਨ ਲੈ ਕੇ ਗੜ ਬਾਈ ਤੋ ਗੋਦ ਤੇ ਗੱਡੀ ਮੈਂ ਚੱਲਿਆ ਸੀ ਬਠਾਣ ਕੋਡਾਲ ਨੂੰ ਉੱਥੇ ਮੇਰੀ ਗੱਡੀ ਦਾ ਗੇਅਰ 2 ਜਿਹੜੇ ਗੇਅਰੇ ਕੰਮ ਨਹੀਂ ਕਰਦੇ ਪਏ 5ਵਾਂ ਤੇ 4ਵਾਂ ਜਿਹੜਾ ਕੰਮ ਨਹੀਂ ਕਰਦੇ ਪਏ ਉਧਰ ਮੈਂ ਤੀਜੇ ਚੋਂਦਾ ਤਾਂ ਸਲੋ ਸਲੋ ਚੋਂਦਾ ਪਿਆ ਤੇ ਅਚਾਨਕ ਹੀ ਨਾ ਕੋ ਬ੍ਰੇਕ ਦਾ ਜਿਹੜਾ ਸਪੀਰਿੰਗ ਦਾ ਹੁੰਦਾ ਹੈ ਨਾ ਉਹ ਕੰਮ ਨਹੀਂ ਕੀਤਾ ਉਹਨੇ ਤੇ ਘਮਾਉਂਦਿਆਂ ਘਮਾਉਂਦਾ ਇੱਧਰ ਦਸਤੇ ਜਾਣ ਕੇ ਲੱਗ ਗਈ ਹੈ ਜੀ ਤੇ ਬਾਕੀ ਚਲੋ ਇਹਨਾਂ ਪਿੰਡ ਵਾਲਿਆਂ ਨੇ ਬਹੁਤ ਮਦਦ ਕੀਤੀ ਹੈ ਟਾਇਰ ਫਿਰ ਮੈਨੂੰ ਕੱਢ ਲਿਆ ਜਿਨਾ ਕੱਢਦੇ ਤੇ ਘੇਰ ਕੋਈ ਕੁਝ ਵੀ ਹੋ ਸਕਦਾ ਸੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿੱਥੇ ਲੈ ਕੇ ਜਾਣਾ ਸੀ ਇਹ ਇਹ ਭਾਈ ਲੁਧਿਆਣੇ ਲੈ ਕੇ ਜਾਣਾ ਹੀ ਜਾਣਾ ਤੇ ਮੈਂ ਉਧਰ ਨੂੰ ਜਾਣਾ ਸੀ ਪਰ ਉਥੇ ਮਿਸਤਰੀ ਕਹਿੰਦੇ ਵੀ ਇਹ ਗੱਡੀ ਦਾ ਸੀ ਕੰਮ ਨਹੀਂ ਕਰਦੇ ਤੇ ਫਿਰ ਮੈਂ ਆਪਣਾ ਪਿੰਡ ਵਾਲੇ ਮਿਸਤਰੀ ਭਾਈ ਆ ਉਹਨੂੰ ਆ ਕੀਤਾ ਮੈਂ ਕਿਹਾ ਭਾਈ ਏਦਾਂ ਏਦਾਂ ਤੇ ਗੀਅਰ ਨਹੀਂ ਲੱਗਦੇ ਪਏ ਕਹਿੰਦਾ ਤੂੰ ਲੈ ਆ ਗੱਡੀ ਦਾ ਆਪਾਂ ਵੇਖ ਲੈਨੇ ਆ ਇੱਥੇ ਜੋ ਵੀ ਹੋਏਗਾ ਆਪਾਂ ਦਾ ਕੰਮ ਗੱਡੀ ਦਾ ਵੇਖਾਂਗੇ ਤੇ ਉਹ ਫਿਰ ਹੀ ਲੈ ਕੇ ਨਾਲੇ ਮੈਂ ਲੈ ਕੇ ਚੱਲਿਆ ਸੀ ਮੈਂ ਕਿਹਾ ਚਲੋ ਇਹ ਨਾਲੇ ਕੰਮ ਕਰਾ ਕੇ ਤੇ ਮੈਂ ਫਿਰ ਰਾਤ ਨੂੰ ਲੁਧਿਆਣੇ ਨੂੰ ਲੈ ਚਲਾਂਗਾ ਤੇ ਜਿੰਨਾ ਦਾ ਮਾਲ ਆ ਉਹਨਾਂ ਨੂੰ ਵਪਾਰੀਆਂ ਦਾ ਕਪਚਾਵਾਗਾ ਇਹ ਵਪਾਰੀਆਂ ਨੂੰ ਕਰਦਾ ਸੁੱਚੀ ਨਹੀਂ ਹੱਲੇ ਨਹੀਂ ਕੀਤਾ ਹੱਲੇ ਮੈਂ ਆ ਵੀ ਦੂਜੀ ਤੋਂ ਉੱਥੇ ਹੀ ਆ ਮੈਂ ਤੇ ਕੋਈ ਨੂੰ ਕਰਦੇ ਆ ਉਹਨਾਂ ਨੂੰ ਫੋਨ ਗੱਡੀ ਆਂਦੀ ਪਈ ਆ ਜਿਹੜਾ ਮਾਲ ਆ ਉਹਨਾਂ ਦਾ ਤੇ ਭੇਜ ਦਿਆ ਉਹਨਾਂ ਦਾ ਮਾਲ ਸਹੀ ਆ ਜਿਹੜਾ ਆ ਬਾਕੀ ਜਿੱਦਾਂ ਜੋ ਮਾਲ ਹੈ ਇਹਨਾਂ ਦਾ ਨਾ ਦੇਖੋ ਇਹ ਜਮੂਰੋਂ ਜਮੂਰੋਂ ਕਸ਼ਨੀਰ ਤੋਂ ਗਾ ਤੇਲ ਆ ਬੰਦੋੜ ਕੜ ਕੇ ਲੈ ਨਿੱਕਾ ਟrack ਕੇ ਆਇਆ ਜਿਹਦੇ ਵਿੱਚ ਇਹਦਾ ਕਿਤੇ ਡਰਾਈਵ ਨੂੰ ਕਿਤੇ ਝੋਕ ਲੱਗ ਗਈ ਕਿਤੇ ਉਹਦੀ ਮੇਰੇ ਸਾਹਮਣੇ ਝੋਕ ਲੱਗ ਉਸ ਟੋਲਣ ਵਿਗੜਨ ਕਰਕੇ ਦਰਖਤ ਵਿੱਚ ਵੱਜ ਗਈ ਆ ਉਹਦੇ ਵਿੱਚ ਛੱਟ ਲੱਗ ਗਈ ਉਹਨੂੰ ਕੱਢ ਕੇ ਤੇ ਸਰਕਾਰੀ ਹਸਲ ਫਰੇਗਾ ਚੂੜੀਆਂ ਨਾਜਲੀ ਦਾਹ ਕਰਵਾ ਦਿੱਤਾ ਵਾ ਤੇ ਉਸ ਟਾਈਮ ਸਾਡੀ ਫੋਰਸ ਦੇ ਮੌਕੇ ਤੇ ਆ ਗਈ ਤੇ ਸੇਵ ਦੀਆਂ ਪੇਟੀਆਂ ਵਿੱਚੋਂ ਕੋਈ ਸੇਵ ਨਹੀਂ ਲਿਆ ਤੇ ਸੇਵ ਦੀਆਂ ਪੇਟੀਆਂ ਇੱਦਾਂ ਜਿੱਦਾਂ ਪਈਆਂ ਇੱਦਾਂ ਇਹਨਾਂ ਦੇ ਹਵਾਲੇ ਇਹਦੇ ਮੇਜਰਸ ਦੇ ਪਿਤਾ ਦੇ ਹਵਾਲੇ ਕਰ ਦਿੱਤੀਆਂ ਨੇ ਤੇ ਜਿਹੇ ਮੇਜ ਦਾ ਬਿਆਲ ਜਿਹੜੇ ਸਾਡਾ ਕਾਰਜ ਲਈ ਚੂਣੀ ਕਰਦੀਆਂ ਨੇ ਧਿਆਨ ਦਿਓ क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं एंड यू आर आल्सो प्लानिंग अ ट्रिप टू इंडिया सो वी हैव वन ऑफ द बेस्ट एंड द टॉप मोस्ट डेंटल क्लिनिक सिचुएटेड इन द हार्ट ऑफ चंडीगढ़ एंड मोहाली जहां हम ये सारे प्रोसीजर्स पेनलेस तरीके से तो करते ही हैं रादर वी ट्राई आर बेस्ट की शॉर्ट ड्यूरेशन ऑफ टाइम में भी खत्म हो जाए जिसके लिए हम हाई एंड टेक्नोलॉजी यूज़ करते हैं चाहे वो डेंटल इम्प्लांट्स हो स्माइल मेक हो या इन्विजिबल ब्रेसिस हो वी ट्राई आर बेस्ट टू फिनिश योर केस इन द बेस्ट पॉसिबल वे